ਅਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਜੀ ਸੰਦੇ ਜੀ ਕੱਲ ਜਿਹੜੀ ਇੱਕ ਵੀਡੀਓ ਤੇ ਵੀਰ ਗੋਪੀ ਲੋਕੀਆਂ ਨੇ ਕੱਲ तकरीबन ਆਪਣੇ ਪਿੰਡ ਤੋਂ ਕਹੇ ਆ ਤੇ ਉਹ ਵੀਡੀਓ ਗੁਲਾਬ ਸਿੱਧੂ ਦੇ ਖਿਲਾਫ ਸੀਗੀ ਉਹਦੇ ਵਿੱਚ ਕਾਫੀ ਮੰਦਾ ਚੰਗਾ ਗੁਲਾਬ ਦਾ ਨਾਮ ਲੈ ਕੇ ਉਹ ਇਹਨੂੰ ਕੌਲਾ ਕਰ ਰਹੀ ਆ ਸਿਰਾ ਤੇ ਇੰਨੇ ਸਮਝਿਆ ਵੀ ਗੁਲਾਬ ਨੇ ਹੀ ਕੌਲ ਕੀਤੀ ਆ ਪਰ ਉਹ ਆਪਾਂ ਸਾਰੇ ਇੱਥੇ ਬੈਠ ਕੇ ਗੁਲਾਬ ਨਾਲ ਵੀ ਗੱਲ ਹੋਈ ਕੋਈ ਉਹਨੇ ਗਾਲ ਨਾ ਉਹ ਕੱਢ ਸਕਦਾ ਨਾ ਉਹਦਾ ਇਤਨਾਂ ਦਾ ਕਰਤਾਰ ਆ ਜਿਹੜੇ ਉਹ ਲੱਭ ਜੂਲੇਗਾ ਉਹ ਇਹੋ ਜਿਹੇ ਕਰਤਾਰ ਦਾ ਇਨਸਾਨ ਨਹੀਂ ਹੈਗਾ ਤੇ ਬਾਕੀ ਮੈਂ ਗੁਰਦੀ ਨੂੰ ਵੀ ਕੀਤੀ ਇਹਨੇ ਮਿਲਿਆ ਵੀ ਮੈਂ ਇਹਨੂੰ ਵੀ ਪੁੱਛਿਆ ਮੈਂ ਕਿ ਤੈਨੂੰ ਲੱਗਦਾ ਵੀ ਉਹ ਕੱਢ ਸਕਦਾ ਗਾਲ ਇਹਦੇ ਕੋਈ ਕਾਲੀ-ਕਾਲੀ ਜਿਹੜਾ ਉਹ ਹੋ ਗਈ ਆ ਬਾਕੀ ਇਹ ਵੀਰ ਆਪ ਆਪਣੇ ਮੂੰਹ ਦੱਸੂਗਾ ਨਹੀਂ ਬਿਲਕੁਲ ਮੈਂ ਥੋੜੀ ਕਾਲੀ ਗੱਲ ਉਹ ਅਲੱਗ ਗੱਲ ਵਾ ਤੇ ਜਦੋਂ ਕਿਸੇ ਦੀ ਫੈਮਿਲੀ ਨੂੰ ਕੋਈ ਗਾਲਾਂ ਕੱਢਦਾ ਆ ਆਬਸਲੀ ਤੁਸੀਂ ਵੀ ਗਰਮ ਹੋ ਜਾਓਗੇ ਬੱਟ ਥੋੜੀ ਜਿਹੀ ਇਹ ਸੀ ਕਿ ਤੇ ਮੈਂ ਕੈਲੀਫਾਈ ਨਹੀਂ ਕੀਤਾ ਕਿ ਮੈਂ ਤਾਂ ਉਹ ਲਾਉਂਦਾ ਗਰਮ ਗਰਮ ਚੱਲੇ ਆ ਥੋੜਾ ਜਿਹਾ ਮਾਹੌਲ ਹੈ ਨਾ ਕਿਉਂਕਿ ਗੁੱਸਾ ਚੜ ਗਿਆ ਸੀਗਾ ਤੇ ਬਾਕੀ ਗੱਲ ਇਹ ਆ ਤੇ ਸਾਰਾ ਪਾਈ ਨੇ ਹੁਣ ਵੈਰੀਫਾਈ ਕੀਤਾ ਆ ਉਹ ਗਲਾਸ ਦੀ ਆਵਾਜ਼ ਨਹੀਂ ਨਹੀਂ ਸੀਗੀ ਤੇ ਗੁਲਾਬ ਨੇ ਕੋਈ ਗਾਲਾਂ ਦੀ ਗੱਡੀਆਂ ਗੁਲਾਬ ਦਾ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਚੁੰਟੀ ਢੱਲੋ ਜੂਰੀ ਆਪਣਾ ਭਰਾ ਤੇ ਉਹਦਾ ਵੀ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਚੁੰਟੀ ਦੇ ਨਾਮ ਤੋਂ ਕੋ ਕੋਲਾ ਕੋਈ ਹੋਰ ਬੰਦਾ ਕਰ ਰਿਹਾ ਆ ਹੁਣ 27 ਤਰੀਕ ਤੋਂ ਲੈ ਕੇ ਅੱਜ ਕੱਲੀ ਹੋ ਚੁੱਕੀ ਆ ਇੰਨੇ ਦਿਨਾਂ ਦੇ ਵਿੱਚ ਇੰਨੀਆਂ ਕੋਲਾ ਆਈਆਂ ਤੋਂ ਇੰਨੀਆਂ ਵੀਡੀਓ ਬਣਾਈਆਂ ਜੂ ਕਿ ਮੈਂ ਭਾਈ ਤੁਹਾਨੂੰ ਦਿਖਾਈ ਆਂ ਨੂੰ ਭਾਈ ਆਪਣੇ ਬੈਠੇ ਆ ਤੇ ਚਲੋ ਗੱਲ ਮੁੱਕਦੀ ਇੱਥੇ ਉਹ ਗੁਲਾਬ ਬਾਈ ਨਹੀਂ ਸੀਗਾ ਤੇ ਗੁਲਾਬ ਬਾਈ ਦਾ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਮੈਨੂੰ ਗੁਲਾਬ ਬਾਈ ਦਾ ਕੋਈ ਪ੍ਰੋਬਲਮ ਨਹੀਂ ਆ ਕਿ ਗੁਲਾਬ ਬਾਈ ਘੈਂਟ ਵਾ ਆਪਾਂ ਪਹਿਲਾਂ ਵੀ ਭਰਾ ਪਟਨਾਲ ਦਾ ਉਹਦੇ ਆ ਆਪਾਂ ਬਾਰ-ਬਾਰ ਝੋਟੀ ਦਾ ਨਾਮ ਲੈ ਕੇ ਝੋਟੀ ਦਾ ਨਾਮ ਲੈ ਕੇ ਮੈਂ ਗੁਲਾਬ ਦਾ ਪੀਏ ਬੋਦ ਵੀ ਮੈਨੂੰ ਇhta ਕਰਦਣਾ ਮਾਰਦਣਾ ਮੈਂ ਆ ਕਰਦਮਾਂ ਦੀ ਜੋ ਵੀ ਉਹਨੇ ਕਿਸੇ ਦੀ ਚੰਗਾ ਖਰਾਬ ਵੀ ਬੋਲਿਆ ਕੋ ਪਰ ਉਹਨਾਂ ਸਾਟੀ ਗੱਲ ਹੋਈ ਆ ਝੋਟੀ ਨਾ ਨਾਵਦੀ ਬਾਸੀ ਉਹਨਾਂ ਵੀਡੀਓ ਕਾਲ ਵੀ ਹੋਈ ਐ ਸਾਡੀ ਗੱਲ ਬਿਲਕੁਲ ਕਲੀਅਰ ਹੋ ਗਈ ਆ ਉਹ ਬਤੇ ਨਹੀਂ ਸਿਖਾ ਲੱਗੇ ਤੇ ਕੋਈ ਸ਼ਰਾਰਤੀ ਅੰਸਰ ਆ ਜਿਹੜੇ ਉਹਨਾਂ ਨੂੰ ਸ਼ਬੀ ਖਰਾਬ ਕਰਨੇ ਤੇ ਆ ਪਰ ਜੇ ਬਾਕੀ ਉਹਨਾਂ ਆਪਣਾ ਖਲਾਬਾਈ ਨਾਲ ਸਾਡਾ ਕੋਈ ਰੋਲਾ ਨਹੀਂ ਕਰ ਆਪਣਾ ਭਰਾ ਆ ਬੜੀ ਆ ਜੋ ਸ਼ਬੀ ਖਰਾਬ ਕਰ ਰਿਹਾ ਸਾਰਾ ਪਾਚਿਆ ਗਿਆ ਬਿਲਕੁਲ ਬਿਲਕੁਲ ਖਲਾਬਾਈ ਦੇ ਖਾਪੀ ਰੋਲਾ ਪਾ ਦੇਣਾ ਭਰਾ ਦੇ ਗੱਲ ਤਾਂ ਇਹ ਕਰਦੇ ਗੁੱਪੀ ਪਤਾ ਕਿ ਸੋਨੂੰ ਗਲਤੀ ਤਾਂ ਹੋਈ ਆ ਇਹ ਆਪਾਂ ਗਲਤੀ ਮਿਸਟੇਕ ਤਾਂ ਹੋ ਗਈ ਆ ਮਿਸਟੇਕ ਬਾਈ ਮਿਸਟੇਕ ਬਾਈ ਇੰਦਾ ਆ ਇਸੇ ਨੂੰ ਕਲੀਅਰ ਕਰ ਲੈਂਦੇ ਆ ਭੋਗਾ ਹਾਂ ਹਾਂ ਕਲੀਅਰ ਤੈਨੂੰ ਕਰ ਲੈਣੀ ਚਾਹੀਦੀ ਸੀ ਆਪੇ ਹੀ ਨਾ ਹੁੰਦਾ ਨਾ ਗਲੇ ਕੰਮ ਹੋਣਾ ਹੀ ਨਹੀਂ ਤੇ ਇਤੋਂ ਵੀਰ ਤੋਂ ਕੋਲੋ ਇੱਕ ਚੀਜ਼ ਨੂੰ ਆਪਾਂ ਮੰਨਦਾ ਵੀ ਮੇਤੋਂ ਹੋਈ ਆ ਉਹ ਮੰਨਣੀ ਪੈਣੀ ਹੈ ਕਿਉਂਕਿ ਕੋਈ ਆਪਾਂ ਕੇ ਹੀ ਹੋਈ ਆ ਆਪਾਂ ਜੇ ਕਲੀਅਰ ਕਰ ਲਾਂਦੇ ਤਾਂ ਸਭ ਕੁਝ ਸੌਲਵ ਸੀਗਾ ਸਾਡੇ ਏਰੀਆ ਦਾ ਹਾਰਪੁਰ ਦਾ ਆਈਂ ਦਾ ਮਾਣ ਕਰਦੇ ਆਂ ਨਾ ਗਾਣੇ ਜਿਹੜੇ ਗਾਏ ਮੈਂ ਇਹਨੂੰ ਦੱਸਿਆ ਵੀ ਤੇਰੇ ਗਾਣੇ ਸੁਣਦੇ ਆਂ ਆਪਾਂ ਵਧੀਆ ਕਰਤਾਰ ਨੂੰ ਲੈ ਕੇ ਰੱਖੀਏ ਲੋਕ ਕੀ ਸਾਰੀ ਸੰਗਤਾਂ ਤੇਰੇ ਪਿੱਛੇ ਤੇਰੇ ਹੱਥ ਤੇਰੇ ਖੋਨੀਆਂ ਵੀ ਹੱਥ ਵੀ ਆ ਇਸ ਕਰਕੇ ਵਧੀਆ ਕਰਦਾਰ ਰੱਖਾ ਮਹਾਰਾਜ ਦੀ ਕਿਰਪਾ ਵਧੀਆ ਰੱਖਵਾ ਡੇਨ ਹੈ ਨਾ ਜੀ ਜੋ ਤੁਸੀਂ ਕੰਮ ਕਰਦੇ ਹੋ ਕਿਸੇ ਨੇ ਕਰਨਾ ਹੀ ਨਹੀਂ ਚਲੋ ਜੀ ਜੀ ਤਾਂ ਪ੍ਰਮਾਣਨਾ ਬਾਕੀ ਤੁਹਾਨੂੰ ਵੀ ਬਹੁਤ ਵਧੀਆ ਗੁਪਤੀ ਤੇਰੇ ਗਾਣੇ ਨੇ ਤੂੰ ਗਾਇਆ ਸੀ ਮੈਨੂੰ ਨਹੀਂ ਸੀ ਪਤਾ ਇਦਾਂ ਦੇ ਗਾਇਤ ਆਪਾਂ ਚਲ ਠੀਕ ਆ ਕੋਈ ਗੱਲ ਨਹੀਂ ਸਾਰਾ ਸੰਗਤਾਂ ਨੂੰ ਬੀਤੀਆਂ ਜੀ ਇਹ ਫੂਟ ਨਾਲੋਂ ਕਮੈਂਟ ਮਾਰਾ ਮਾਰ ਰਿਹਾ ਸੁਚੰਗਾਂ ਮਾਰ ਰਿਹਾ ਕੋਈ ਕਹਿੰਦਾ ਆਪਾਂ ਤੀਰ ਤੱਕ ਇਹ ਵੀ ਵਾਕਈ ਯਾਰੀ ਗੱਲ ਹੈ ਯਾਰ ਇਸ ਕਰਕੇ ਧੰਨਵਾਦ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾਹਲ ਸਾਹਿਬ ਵਾਹਿ